ਨਿੰਦਿਆ ਤੋਂ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਕਈ ਵਾਰ ਇਨਸਾਨ ਜਦੋਂ ਕੋਈ ਸਾਡੀ ਨਿੰਦਿਆ ਕਰਦਾ ਹੈ, ਸਾਨੂੰ ਬੁਰਾ ਕਹਿੰਦਾ ਜਾਂ ਆਪਾਂ ਪਤਾ ਲੱਗਦਾ ਕਿ ਸਾਡੇ ਬਾਰੇ ਉਹ ਬੁਰਾ ਬੋਲ ਰਿਹਾ, ਤੇ ਬਹੁਤ ਗੁੱਸਾ ਚੜ੍ਹਦਾ ਹੈ, ਇਨਸਾਨ ਅੱਗ ਬਬੂਲਾ ਹੋ ਜਾਂਦਾ ਕਿ ਇਹਨੂੰ ਆਪਾਂ ਕੁਝ ਕਹੀਏ। ਪਰ ਨਿੰਦਿਆ ਤੋਂ ਘਬਰਾਉਣਾ ਨਹੀਂ। ਕਬੀਰ ਸਾਹਿਬ ਕਹਿੰਦੇ ਵੀ ਨਿੰਦਕ ਨੇੜੇ ਰੱਖੀਏ, ਵੀ ਨਿੰਦਕ ਨੂੰ ਨੇੜੇ ਰੱਖੋ। ਅਸੀਂ ਨਿੰਦਕ ਕੋਲੋਂ ਭੱਜਦੇ ਹਾਂ ਕਿ ਨਿੰਦਕ ਤੋਂ, ਇਹ ਸਾਡੇ ਬਾਰੇ ਬੁਰਾ ਬੋਲਦਾ, ਅਸੀਂ ਉਹਨੂੰ ਦੁਸ਼ਮਣ ਸਮਝਦੇ ਹਾਂ ਆਪਣਾ। ਤੇ ਕਬੀਰ ਸਾਹਿਬ ਕਹਿੰਦੇ ਵੀ ਜਿਹੜਾ ਨਿੰਦਕ ਹੈ, ਉਹਨੂੰ ਨੇੜੇ ਰੱਖੋ, ਕਿਉਂਕਿ ਨਿੰਦਿਆ ਹੋਏਗੀ ਤੇ ਆਪਣੀ ਹੀ ਕਮੀ ਪੇਸ਼ੀ ਦੂਰ ਹੋਏਗੀ। ਸੋ ਕਈ ਵਾਰ ਇਨਸਾਨ ਨੂੰ ਆਪਣਾ ਨਹੀਂ ਪਤਾ ਲੱਗਦਾ ਅਸੀਂ ਕੀ ਕਰ ਰਹੇ ਹਾਂ। ਸੋ ਗੁੱਸਾ ਨਹੀਂ ਕਰਨਾ, ਹਮੇਸ਼ਾ ਸੱਚ ਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕਰਨੀ ਹੈ ਔਰ ਬੜੇ ਪਿਆਰ ਦੇ ਨਾਲ ਉਹਨੂੰ ਸੁਣਨਾ। ਅਗਰ ਕੋਈ ਕਹਿ ਰਿਹਾ ਤੇ ਉਹਨੂੰ ਗੁੱਸੇ ਨਾਲ ਨਹੀਂ ਦੇਖਣਾ, ਜਾਂ ਕਿਸੇ ਨੇ ਤੁਹਾਨੂੰ ਕਿਹਾ ਕਿ ਕੋਈ ਬੰਦਾ ਤੁਹਾਡੇ ਬਾਰੇ ਇਹ ਗੱਲ ਕਰ ਰਿਹਾ ਤੇ ਕ੍ਰੋਧਿਤ ਨਹੀਂ ਹੋਣਾ, ਤੁਸੀਂ ਮੁਸਕਰਾਓ ਤੇ ਆਪਣੇ ਆਪ ਨੂੰ ਕਮਿਟਮੈਂਟ ਕਰੋ। ਅਗਰ ਤੁਸੀਂ ਕਿਤੇ ਗਲਤ ਜੇ ਤੇ ਉਹਨੂੰ ਆਪਾਂ ਗਲਤੀ ਕੋਸ਼ਿਸ਼ ਕਰੀਏ ਦੂਰ ਕਰਨ ਦੀ। ਤੇ ਔਰ ਜੇ ਕੋਈ ਨਿੰਦਿਆ ਕਰਦਾ ਵੀ ਹੈ ਔਰ ਬੇਵਜ੍ਹਾ ਵੀ ਕਰ ਰਿਹਾ ਹੈ ਕਿ ਉਹ ਕਮਜ਼ੋਰੀ ਸਾਡੀ ਹੈ ਜਾਂ ਗਲਤੀ ਨਹੀਂ ਹੈ, ਤੇ ਤਾਂ ਵੀ ਤੁਸੀਂ ਪਰੇਸ਼ਾਨ ਨਹੀਂ ਹੋਣਾ। ਤੇ ਉਹ ਕਬੀਰ ਸਾਹਿਬ ਕਹਿੰਦੇ ਵੀ ਜਦੋਂ ਕੋਈ ਨਿੰਦਿਆ ਕਰਦਾ ਤੇ ਸਾਡੇ ਪਾਪ ਜਿਹੜੇ ਉਤਰ ਜਾਂਦੇ ਨੇ।